ਆਤਮਾ ਵੀ ਤੁਹਾਡਾ ਹੀ ਰੂਪ ਹੈ, ਇਹ ਮਨ ਵੀ ਰੱਖ ਲਓ। ਮਨ ਵੇਚੈ ਸਤਿਗੁਰ ਕੇ ਪਾਸ, ਤਿਸ ਸੇਵਕ ਕੇ ਕਾਰਜ ਰਾਸ। ਜਦੋਂ ਮੱਥਾ ਟੇਕੀਏ ਨਾ ਗੁਰੂ ਅੱਗੇ, ਤਾਂ ਆਪਣੀ ਮੱਤ ਉੱਥੇ ਰੱਖ ਦਿਆ ਕਰੋ ਕਿ ਗੁਰੂ ਦੀ ਮੱਤ ਵਾਸਤੇ ਬੇਨਤੀ ਕਰਦੇ ਹਾਂ, ਬਾਬਾ ਜੀ ਆਪਣੀ ਮੱਤ ਦੇ ਦਿਓ, ਇਹ ਭੈੜੀ ਰੱਖ ਲਓ। ਗੁਰ ਕੀ ਮੱਤ ਤੂੰ ਲੇਹ ਇਆਨੇ, ਭਗਤ ਬਿਨਾ ਬਹੁ ਡੂਬੇ ਸਿਆਣੇ। ਵਾਹਿਗੁਰੂ ਦੀ ਭਗਤੀ ਤੋਂ ਬਿਨਾ ਸਿਆਣੇ ਸਿਆਣੇ ਜਿਹੜੇ ਸੀ ਨਾ, ਡੁੱਬ ਗਏ। ਵੱਡੇ ਵੱਡੇ ਦੁਨੀਆ ਦੇ ਰਾਜੇ ਮਹਾਰਾਜੇ, ਨਾਮ ਨਹੀਂ ਜਪਿਆ, ਉਲਝੇ ਰਹੇ ਮਾਇਆ ਦੇ ਚੱਕਰ ਵਿੱਚ। ਹੀਰੇ ਜੈਸਾ ਜਨਮ ਹੈ, ਕੌਡੀ ਬਦਲੇ ਜਾਏ, ਕੌਡੀਆਂ ਦੇ ਭਾਅ ਗਵਾ ਲਿਆ। ਇਹ ਮਨੁੱਖਾ ਦੇਹੀ ਵਾਰ-ਵਾਰ ਨਹੀਂ ਮਿਲਦੀ ਭਲਿਓ। ਜਿਹੜੇ ਸਾਡੇ ਚਲੇ ਗਏ ਮਿੱਤਰ, ਦੋਸਤ, ਰਿਸ਼ਤੇਦਾਰ, ਮਾਤਾ ਪਿਤਾ, ਜਾਣ ਪਛਾਣ ਵਾਲੇ, ਪਤਾ ਨਹੀਂ ਕਿਹੜੀ ਦਸ਼ਾ ਵਿੱਚ ਹੋਣਗੇ, ਕਿਹੜੀ ਜੂਨ ਵਿੱਚ ਹੋਣਗੇ। ਜ਼ਰੂਰੀ ਥੋੜਾ ਏ ਕਿ ਮਨੁੱਖਾ ਜਨਮ ਦੁਬਾਰਾ ਦੁਬਾਰਾ ਮਿਲੇ। ਸੰਸਾਰਕ ਡਿਗਰੀ ਵੀ ਆਪਾਂ ਜਦੋਂ ਲੈਂਦੇ ਆ ਨਾ, ਮੌਕੇ ਮਿਲਦੇ ਨੇ, ਦੋ ਤਿੰਨ ਵਾਰੀ ਐਗਜ਼ਾਮ ਦੇ ਸਕਦੇ ਹੋ। ਵਾਰ-ਵਾਰ ਥੋੜਾ ਸਾਨੂੰ ਇਹ ਜਨਮ ਮਿਲਣਾ ਹੈ। ਜਨਮ ਮਿਲਿਆ ਹੈ, ਸਫਲ ਜਾਏ ਨਾਮ ਜਪ ਕੇ। ਇਸੇ ਕਰਕੇ ਇਹ ਗੁਰੂ ਘਰ ਬਣੇ ਹੋਏ ਨੇ, ਭਗਤੀ ਦੇ ਘਰ, ਨਾਮ ਜਪਣ ਵਾਸਤੇ। ਗੁਰੂ ਨਾਲ ਗੱਲਾਂ ਕਰਨੀਆਂ ਨੇ ਇੱਥੇ ਬੈਠ ਕੇ। ਸੂਫੀਜ਼ਮ ਕੀ ਹੈ? ਆਪਣੀ ਦੇਹੀ ਵਿੱਚੋਂ ਬਾਹਰ ਨਿਕਲ ਜਾਣਾ, ਭੁੱਲ ਜਾਣਾ ਕਿ ਮੈਂ ਕੌਣ ਹਾਂ। ਵੈਸੇ ਤਾਂ ਕੋਈ ਨਾਮ ਐਵੇਂ ਰੱਖੇ ਹੋਏ ਨੇ ਇਸ ਦੇਹੀ ਦੇ, ਪਰ ਅਸੀਂ ਕੁਝ ਹਾਂ ਹੀ ਨਹੀਂ, ਸਿਰਫ ਆਤਮਾ ਹਾਂ। ਕੋਈ ਜੈਂਡਰ ਨਹੀਂ ਹੈ, ਸਿਰਫ ਆਤਮਾ ਹਾਂ। ਤੇ ਵਾਹਿਗੁਰੂ ਨੂੰ ਕਹਿਣਾ, ਕਬੀਰ ਮੇਰਾ ਮੁਝ ਮੇ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੇ। ਜੇ ਸਾਰਾ ਹੀ ਕੁਝ ਤੇਰਾ ਹੈ ਤੇ ਇਹ ਭੈੜਾ ਮਨ ਵੀ ਤੇ ਤੁਹਾਡਾ ਹੈ ਨਾ, ਇਹਨੂੰ ਵੀ ਰੱਖ ਲਓ ਤੇ ਚੰਗਾ ਮਨ ਦੇ ਦਿਓ। ਮੇਰਾ ਮੁਝ ਮਹਿ ਕਿਛ ਨਹੀਂ, ਜਪ ਮੇਰਾ ਮੁਝ
ਕਿਛ ਨਹੀਂ।
ਮੇਰਾ ਮੁਝ ਮਹਿ ਕਿਛ ਨਹੀਂ, ਮੇਰਾ
ਮੁਝ ਮਹਿ ਕਿਛ ਨਹੀਂ।
ਜੋ ਕਿਛ ਹੈ ਸੋ ਤੇਰਾ, ਜੋ ਕਿਛ ਹੈ ਸੋ ਤੇਰਾ। ਜਪੋ ਜੀ।
ਜੋ ਕਿਛ ਹੈ ਸੋ ਤੇਰਾ, ਜੋ ਕਿਛ ਹੈ ਸੋ ਤੇਰਾ।
ਕਬੀਰ
ਮੇਰਾ ਮੁਝ ਮਹਿ ਕਿਛ ਨਹੀਂ, ਮੇਰਾ ਮੁਝ ਮਹਿ
ਕਿਛ ਨਹੀਂ। ਜੋ ਕਿਛ ਹੈ ਸੋ ਤੇਰਾ, ਜੋ ਕਿਛ ਹੈ ਸੋ ਤੇਰਾ,
ਜੋ ਕਿਛ ਹੈ ਸੋ ਤੇਰਾ, ਜੋ ਕਿਛ ਹੈ ਸੋ ਤੇਰਾ।
ਤੇਰਾ ਤੁਝ ਕੋ ਸੌਂਪਤੇ ਕਿਆ ਲਾਗੈ ਮੇਰਾ। ਜਪੋ ਤੇਰਾ ਤੁਝ ਕੋ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੈ ਮੇਰਾ, ਕਿਆ ਲਾਗੈ ਮੇਰਾ। ਵਾਹਿਗੁਰੂ ਜੀ, ਕਿਆ ਲਾਗੈ ਮੇਰਾ। ਜੋ ਕਿਛ ਹੈ ਸੋ ਤੇਰਾ, ਜੋ ਕਿਛ ਹੈ ਸੋ ਤੇਰਾ, ਜੋ ਕਿਛ ਹੈ ਸੋ ਤੇਰਾ, ਜੋ ਕਿਛ ਹੈ ਸੋ ਤੇਰਾ। ਮੇਰਾ
ਮੁਝ ਮਹਿ ਕਿਛ ਨਹੀਂ, ਮੇਰਾ ਮੁਝ ਮਹਿ ਕਿਛ ਨਹੀਂ।
ਜੋ ਕਿਛ ਹੈ ਸੋ ਤੇਰਾ, ਜੋ ਕਿਛ ਹੈ ਸੋ ਤੇਰਾ, ਜੋ ਕਿਛ ਹੈ ਸੋ ਤੇਰਾ, ਜੋ ਕਿਛ ਹੈ ਸੋ ਤੇਰਾ। ਤੇਰਾ ਤੁਝ ਕੋ ਸੌਂਪਤੇ ਕਿਆ ਲਾਗੈ ਮੇਰਾ।
ਤੇਰਾ ਤੁਝ ਕੋ ਸੌਂਪਤੇ ਕਿਆ ਲਾਗੈ ਮੇਰਾ। ਕਬੀਰ ਮੇਰਾ ਮੁਝ ਮਹਿ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੈ ਮੇਰਾ, ਮੇਰਾ ਕਿਆ ਲਾਗੈ ਮੇਰਾ।
ਤੇਰਾ ਤੁਝ ਕੋ ਸੌਂਪਤੇ ਕਿਆ ਲਾਗੈ ਮੇਰਾ। ਤੇਰਾ ਤੁਝ ਕੋ ਸੌਂਪਤੇ
ਕਿਆ ਲਾਗੈ ਮੇਰਾ,
ਕਿਆ ਲਾਗੈ ਮੇਰਾ। ਵਾਹਿਗੁਰੂ ਜੀ, ਕਿਆ ਲਾਗੈ ਮੇਰਾ। ਜੋ ਕਿਛ ਹੈ ਸੋ ਤੇਰਾ, ਜੋ ਕਿਛ ਹੈ ਸੋ ਤੇਰਾ, ਜੋ ਕਿਛ ਹੈ ਸੋ ਤੇਰਾ, ਜੋ ਕਿਛ ਹੈ ਸੋ ਤੇਰਾ।
ਮੇਰਾ ਮੁਝ ਮਹਿ ਕਿਛ ਨਹੀਂ, ਮੇਰਾ ਮੁਝ ਮਹਿ ਕਿਛ ਨਹੀਂ,
ਜੋ ਕਿਛ ਹੈ
ਸੋ ਤੇਰਾ,
ਜੋ ਕਿਛ ਹੈ ਸੋ ਤੇਰਾ, ਜੋ ਕਿਛ
ਹੈ ਸੋ ਤੇਰਾ,
ਜੋ ਕਿਛ ਹੈ ਸੋ ਤੇਰਾ, ਜੋ ਕਿਛ
ਹੈ ਸੋ ਤੇਰਾ,
ਜੋ ਕਿਛ ਹੈ
ਸੋ ਤੇਰਾ, ਜੋ ਕਿਛ ਹੈ ਸੋ ਤੇਰਾ, ਜੋ ਕਿਛ ਹੈ ਸੋ ਤੇਰਾ।
ਜੋ ਕਿਛ ਹੈ ਸੋ ਤੇਰਾ, ਜੋ ਕਿਛ ਹੈ ਸੋ ਤੇਰਾ। ਜਪੋ ਜੋ ਕਿਛ ਹੈ
ਸੋ ਤੇਰਾ,
ਜੋ ਕਿਛ ਹੈ ਸੋ ਤੇਰਾ। ਕਬੀਰ ਮੇਰਾ ਮੁਝ ਮਹਿ ਕਿਛ ਨਹੀਂ, ਮੇਰਾ ਮੁਝ ਮਹਿ ਕਿਛ ਨਹੀਂ। ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ
ਜਪ ਲਓ।
ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ। ਉੱਚੀ ਹੋਰ ਉੱਚੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ।
ਪਿਆਰਿਓ, ਨਾਮ ਦੀ ਵਰਖਾ ਹੋ ਰਹੀ ਹੈ ਤੁਹਾਡੀ ਸਿਟੀ ਦੇ ਵਿੱਚ।
ਅੱਜ ਅੰਮ੍ਰਿਤ ਵੇਲੇ ਵੀ ਇੱਥੇ ਝਿਮ ਝਿਮ ਵਰਸੈ ਅੰਮ੍ਰਿਤ ਧਾਰਾ। ਇਸੇ ਜਗ੍ਹਾ ਤੇ 6 ਤੋਂ 7 ਨਾਮ ਜਾਪ ਸਨ। ਆਪ ਸੰਗਤਾਂ ਨੂੰ ਕਈਆਂ ਨੂੰ ਨਹੀਂ ਪਤਾ ਲੱਗਿਆ ਹੋਣਾ। ਅੱਜ ਦੁਪਹਿਰ ਦਾ ਵੀ ਦੀਵਾਨ ਸੀ ਕਿਸੇ ਪਿਆਰਿਆਂ ਦੇ ਗ੍ਰਹਿ ਵਿੱਚ। ਨਿਊਯਾਰਕ ਦੀਆਂ ਸੰਗਤਾਂ ਵਿੱਚ ਜਪਿਆ ਜਾ ਰਿਹਾ ਹੈ, ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਜਪ ਲਓ। ਵਾਹ। ਗਰਮੀਆਂ ਤੇ ਸਰਦੀਆਂ ਲਈ ਸਿਰਫ ਹਫ਼ਤੇ ਹਫ਼ਤੇ ਲਈ ਆਉਂਦੇ ਹਾਂ, ਫਿਰ ਸਾਡੀ ਜੋ ਡਿਊਟੀ ਲੱਗੀ ਹੈ, ਕਦੀ ਇਹ ਸਿਟੀ ਕਦੀ ਉਹ ਸਿਟੀ, ਪੂਰੇ ਵਰਲਡ ਵਿੱਚ ਘੁੰਮਦੇ ਹਾਂ। 6 ਮਹੀਨੇ ਬਾਅਦ ਤੁਹਾਡੇ ਕੋਲ ਪਹੁੰਚਦੇ ਹਾਂ। ਇਹ ਪ੍ਰੋਗਰਾਮ ਜਿਵੇਂ ਹੀ ਪਤਾ ਚੱਲਦੇ ਨੇ, ਆਪਣੇ ਆਪ ਲਾਹੇ ਲਿਆ ਕਰੋ। ਇਸ ਵਾਰ ਘਰਾਂ ਵਾਲੀ ਸੰਗਤ ਨੇ ਜਲਦੀ ਲੈ ਲਏ ਨੇ ਸਮਾਗਮ, ਫਿਰ ਘਰਾਂ ਵਿੱਚ ਜ਼ਿਆਦਾ ਨਹੀਂ, ਪਰ ਕੱਲ੍ਹ ਵੀ 4 ਸਮਾਗਮ ਨੇ, ਜਿਨ੍ਹਾਂ ਵਿੱਚੋਂ 3 ਸਮਾਗਮ ਗੁਰੂ ਘਰਾਂ ਵਿੱਚ। ਕੱਲ੍ਹ 11:15 ਤੋਂ 12 ਇਸੇ ਜਗ੍ਹਾ ਤੇ ਲਾਹੇ ਲਈਏ ਪਹੁੰਚ ਕੇ, 12:15 ਤੋਂ 1:15 ਪਲੇਨ ਵਿਊ ਗੁਰੂ ਘਰ ਵਿੱਚ, 1:30 ਤੋਂ 2:30 ਗੁਰਦੁਆਰਾ ਸ਼ਹੀਦਾਂ ਸਾਹਿਬ ਪਹੁੰਚ ਕੇ ਲਾਹੇ ਪ੍ਰਾਪਤ ਕਰੀਏ। ਜਿੰਨਾ ਲਾਭ ਲਵਾਂਗੇ ਸਾਡਾ ਹੀ ਭਲਾ ਹੈ, ਭਲਾ ਹੈ। ਫਿਰ ਵੀਰਵਾਰ ਨੂੰ ਫਿਰ ਸ਼ਹੀਦਾਂ ਗੁਰੂ ਘਰ ਵਿੱਚ ਹੈ ਸਮਾਗਮ, ਬਾਕੀ ਗੁਲਾਟੀ ਸਾਹਿਬ ਦੱਸ ਦੇਣਗੇ। ਮੈਨੂੰ ਬੜਾ ਚੰਗਾ ਲੱਗਿਆ ਹੈ ਕਿ ਤੁਸੀਂ ਟਿਕੇ ਹੋਏ ਹੋ। ਉਹ ਟਿਕਾਉਂਦਾ ਵੀ ਉਹਨੂੰ ਹੈ ਜਿਹੜਾ ਟਿਕਣਾ ਚਾਹੁੰਦਾ ਹੈ। ਸ਼ਾਂਤੀ ਵੀ ਉਸੇ ਨੂੰ ਮਿਲਦੀ ਹੈ ਜਿਹੜਾ ਸ਼ਾਂਤੀ ਲੈਣਾ ਚਾਹੁੰਦਾ ਹੈ। ਸਹਿਜ ਵੀ ਉਸੇ ਚਾਹੁੰਦਾ ਜਿਹੜਾ ਸਹਿਜ ਦਾ ਹੱਕਦਾਰ ਹੈ। ਜਿਹੜੇ ਟਾਈਮ ਨਾਲ ਜੁੜੇ ਨੇ, ਇੰਨਾ ਟਾਈਮ ਹੋ ਗਿਆ, ਇੰਨਾ ਹੋ ਗਿਆ, ਫਿਰ ਗੁਰੂ ਕਹਿੰਦਾ ਜਾ ਛਕ ਲੰਗਰ ਘਰਾਂ ਨੂੰ ਪਹੁੰਚ। ਜਿਨ੍ਹਾਂ ਦੇ ਮਨ ਵਿੱਚ ਇਹ ਭਾਵਨਾ ਹੈ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ, ਬਾਬਾ ਨਾਨਕ ਜੀ ਬੈਠੇ ਨੇ, ਹਾਏ ਛੱਡ ਕੇ ਕਿਵੇਂ ਜਾਵਾਂ, ਫਿਰ ਬਾਬਾ ਨਾਨਕ ਜੀ ਗਲਵੱਕੜੀ ਚ ਲੈ ਲੈਂਦੇ ਨੇ। ਪੁਰਾਣਾ ਟਾਈਮ ਸੀ ਨਾ, ਆਏ ਸੰਤ ਪਰੌਣੇ ਕੀਰਤਨ ਹੋਆ ਰਹਿਣ ਸਬਾਈ, ਰਹਿਣ ਸਬਾਈਆਂ ਹੁੰਦੀਆਂ ਸੀ। ਜਿਹੜੇ ਅੱਜ ਵੀ ਲੱਗ ਕੇ ਨਾਮ ਜਪਦੇ ਨੇ, ਉਹਨਾਂ ਨੂੰ ਅੱਜ ਵੀ ਪ੍ਰਾਪਤੀਆਂ ਨੇ। ਨਹੀਂ ਤਾਂ ਸਵੇਰੇ ਸ਼ਾਮੀ ਜਿਹੜਾ ਅਸੀਂ ਜਪਦੇ ਹਾਂ ਤਾਂ ਸਾਡਾ ਦਾਲ ਫੁਲਕਾ ਜਿਹਾ ਚੱਲਦਾ ਹੈ।
ਮਨ ਦੇ ਵਿਕਾਰ ਬਾਹਰ ਤਾਂ ਨਿਕਲਣਗੇ, ਵਿਚਾਰ ਤਾਂ ਬਦਲਣਗੇ, ਮਨ ਸੁੱਚਾ ਤੇ ਉੱਚਾ ਤਾਂ ਹੋਵੇਗਾ ਜਦੋਂ ਲੱਗ ਕੇ ਜਪਾਂਗੇ ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ।
ਜਪੋ। ਆਓ, ਆਨੰਦ ਸਾਹਿਬ ਵਿੱਚ ਆਨੰਦ ਪ੍ਰਾਪਤ ਹੋਣਾ ਹੈ, ਅਰਦਾਸ ਵਿੱਚ ਹਾਜ਼ਰੀਆਂ ਲੱਗਣੀਆਂ, ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ। ਹੁਕਮਨਾਮੇ ਵਿੱਚ ਗੁਰੂ ਨੇ ਹੁਕਮ ਦੇਣਾ ਹੈ, ਬੱਚਿਆ ਤੂੰ ਅੱਜ ਆਇਆ ਸੀ, ਆਹ ਤੈਨੂੰ ਅਸੀਸ ਹੈ, ਇਹ ਸਿੱਖਿਆ ਨਾਲ ਲੈ ਕੇ ਜਾਣੀ। ਫਿਰ ਪ੍ਰਸਾਦ ਜੋ ਕੀਰਤਨ ਨਾਲ ਬਣ ਚੁੱਕਾ ਹੈ, ਕਿਰਪਾ ਉਹ ਲੈ ਕੇ ਲੰਗਰ ਛਕ ਕੇ ਵਾਹਿਗੁਰੂ ਵਾਹਿਗੁਰੂ ਕਰਦੇ ਘਰਾਂ ਨੂੰ ਜਾਣਾ ਹੈ। ਬਾਕੀ ਦਾ ਪ੍ਰੋਗਰਾਮ ਪਿਆਰੇ ਗੁਲਾਟੀ ਜੀ ਤੇ ਭੈਣ ਜੀ ਪਰਮਜੀਤ ਕੌਰ ਕੀ।